ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ ਹੁਸ਼ਿਆਰਪੁਰ ਨਿਊਜ਼। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਭਾਰੀ ਮੀਂਹ ਕਰਕੇ ਹੁਸ਼ਿਆਰਪੁਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਭਾਰੀ ਨੁਕਸਾਨ ਦੇਖਣ ਨੂੰ ਮਿਲਿਆ ਹੈ, ਪਰ ਸਭ ਤੋਂ ਵੱਡਾ ਜਿਹੜੀ ਕਿ ਨੁਕਸਾਨ ਦੀਆਂ ਤਸਵੀਰਾਂ ਆਈਆਂ ਨੇ ਹੁਸ਼ਿਆਰਪੁਰ ਦੇ ਬਸੀ ਗੁਲਾਮ ਹੁਸੈਨ ਪਿੰਡ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਜਿਹੜਾ ਲਿੰਕ ਰੋਡ ਹੈ ਸ਼ਹਿਰ ਨੂੰ ਜਿਹੜਾ ਕਿ ਪਿੰਡ ਦੇ ਨਾਲ ਜੋੜਦਾ ਹੈ, ਜਿਹੜਾ ਕਿ ਉਹ ਮੇਨ ਲਿੰਕ ਰੋਡ ਹੈ, ਉਹ ਟੁੱਟਿਆ ਨਜ਼ਰ ਆ ਰਿਹਾ ਹੈ। ਤਾਂ ਨਾ ਕੋਈ ਇੱਧਰੋਂ ਉੱਧਰ ਜਾ ਪਾ ਰਿਹਾ ਹੈ ਜਾਂ ਉੱਧਰੋਂ ਵੀ ਕੋਈ ਇੱਧਰ ਨਹੀਂ ਆ ਪਾ ਰਿਹਾ। ਪਿੰਡ ਵਾਲਿਆਂ ਨੂੰ ਜਿਹੜਾ ਕਿ ਵੱਡੀ ਸਮੱਸਿਆ ਦਾ ਨੁਕਸਾਨ ਝੱਲਣਾ ਪੈ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਰੋਡ ਦਾ ਜਿਹੜਾ ਕਿ ਬੁਰਾ ਹਾਲ ਹੀ ਹੋ ਚੁੱਕਿਆ ਹੈ, ਰੋਡ ਤਹਿਸ ਮਹਿਸ ਹੋ ਚੁੱਕਿਆ ਹੈ, ਤਬਾਹ ਹੋ ਚੁੱਕਿਆ ਹੈ। ਤਾਂ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ ਉਹ ਅਦਾਰਾ ਹੁਸ਼ਿਆਰਪੁਰ ਨਿਊਜ਼ ਦੇ ਵੱਲੋਂ, ਜਿਹੜੇ ਕਿ ਉਸ ਤੋਂ ਬਾਅਦ ਜਿਹੜੇ ਕਿ ਅਧਿਕਾਰੀ ਵੀ ਆ ਰਹੇ ਨੇ, ਪਹੁੰਚ ਰਹੇ ਨੇ। ਤਾਂ ਹੁਣ ਵੀ ਇੱਥੇ ਪਹੁੰਚੇ ਨੇ ਸੁੰਦਰ ਸ਼ਾਮ ਅਰੋੜਾ ਜੀ, ਐਕਸ ਕੈਬਨਿਟ ਮਿਨਿਸਟਰ, ਸਾਬਕਾ ਮੰਤਰੀ ਹੁਸ਼ਿਆਰਪੁਰ ਤੋਂ ਰਹਿ ਚੁੱਕੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅਰੋੜਾ ਸਾਹਿਬ, ਸਵਾਗਤ ਹੈ ਜੀ ਤੁਹਾਡਾ ਹੁਸ਼ਿਆਰਪੁਰ ਨਿਊਜ਼ ਤੇ। ਸਰ, ਅੱਜ ਜਿਹੜਾ ਕਿ ਐਡੀ ਮੰਦਭਾਗੀ ਘਟਨਾ ਹੀ ਕਹਿ ਸਕਦੇ, ਨੁਕਸਾਨ ਹੋਰ ਵੀ ਪਾਸੇ ਬਹੁਤ ਹੋਇਆ ਹੈ, ਪਰ ਇੱਥੇ ਦੀ ਗੱਲ ਕਰੀਏ ਤਾਂ ਲਿੰਕ ਰੋਡ ਹੀ ਮੇਨ ਟੁੱਟਿਆ ਹੈ ਜੀ, ਕੀ ਕਹਿਣਾ ਚਾਹੋਗੇ?
ਸਰ, ਪਹਿਲਾਂ ਤਾਂ ਮੈਂ ਹੁਸ਼ਿਆਰਪੁਰ ਅਦਾਰੇ ਦਾ, ਨਿਊਜ਼ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਅਸੀਂ ਤਾਂ ਸ਼ਹਿਰ 'ਤੇ ਪਹਿਲਾਂ ਪਾਣੀ ਨਾਲ ਬਹੁਤ ਘਿਰੇ ਹੋਏ ਸੀ, ਸ਼ਹਿਰ 'ਚ ਹੀ ਬਹੁਤ ਪਾਣੀ ਸੀ, ਪਰ ਜਦੋਂ ਇਹਨਾਂ ਨੂੰ, ਚੇਤਨ ਜੀ ਨੂੰ ਦੇਖਿਆ ਲਾਈਵ ਹੁੰਦੇ ਹੋਏ, ਤਾਂ ਸਾਨੂੰ ਪਤਾ ਲੱਗਾ ਕਿ ਬਸੀ ਗੁਲਾਮ ਹੁਸੈਨ 'ਚ ਬਹੁਤ ਵੱਡਾ ਨੁਕਸਾਨ ਹੋ ਗਿਆ। ਔਰ ਇਹਦੇ ਨਾਲ ਤੁਸੀਂ ਦੇਖ ਰਹੇ ਆ, ਆਹ ਪਿੰਡ ਦਾ ਬੰਨ੍ਹ ਹੁੰਦਾ ਸੀ ਪਹਿਲਾਂ, ਜਦੋਂ 88 'ਚ ਹੜ੍ਹ ਆਏ ਨਾ, ਤੇ ਚੋਅ ਅੱਗੇ ਹੁੰਦਾ ਸੀ, ਇਹ ਉਦੋਂ ਵਗਿਆ। ਫਿਰ ਇੱਥੇ ਸੰਤਰਿਆਂ ਦਾ ਬਾਗ ਸੀ, ਖੇਤੀ ਹੋਣ ਲੱਗ ਪਈ। ਅੱਜ ਚੋਅ ਨੇ ਇੱਧਰੋਂ ਰੁੱਖ ਕੀਤਾ, ਤੁਸੀਂ ਦੇਖ ਲਓ ਇੱਕ ਦਰਿਆ ਹੀ ਬਣ ਗਿਆ। ਹੁਣ ਪਿੰਡ ਨੂੰ ਜਾਣ ਦਾ ਕੋਈ ਸਾਧਨ ਨਹੀਂ, ਕੋਈ ਬੱਚਾ ਕਾਲਜ ਨਹੀਂ ਜਾ ਸਕਦਾ, ਕੋਈ ਬਜ਼ੁਰਗ ਸਕੂਟਰ ਐਕਟਿਵਾ ਤੇ ਨਹੀਂ ਜਾ ਸਕਦਾ। ਇਹੀ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਜਿਹੜਾ ਹੈਗਾ ਸਰਕਾਰ ਨੂੰ ਕਹਿ ਕੇ ਵੀ ਇਹਦੇ ਮਿੱਟੀ ਕਰਵਾ ਕੇ ਇਹਨਾਂ ਦਾ ਰਸਤਾ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਬਹਾਲ ਕੀਤਾ ਜਾਏ। ਬਾਕੀ ਮੈਂ ਪਿੰਡ ਨੂੰ ਬੇਨਤੀ ਕੀਤੀ ਹੈ, ਸਾਰੀ ਪੰਚਾਇਤ ਉਹਨਾਂ ਦੀ ਇੱਥੇ ਹਾਜ਼ਰ ਹੈ, ਵੀ ਤੁਹਾਨੂੰ ਅਗਰ ਕਿਸੇ ਚੀਜ਼ ਦੀ ਕੋਈ ਜ਼ਰੂਰਤ ਹੈ ਜਾਂ ਕਿਸੇ ਚੀਜ਼ ਵੀ, ਕੋਈ ਵੀ ਚੀਜ਼ ਪਿੰਡ 'ਚ ਚਾਹੀਦੀ ਤੇ ਪ੍ਰੋਵਾਈਡ ਕਰਨ ਨੂੰ ਤਿਆਰ ਹੈ। ਮੈਂ ਉਹਨਾਂ ਨਾਲ ਇਹ ਗੱਲਬਾਤ ਕਰ ਰਿਹਾ।
ਸਰ, ਤੁਹਾਡੇ ਨਾਲ ਵੀ ਜਿਹੜਾ ਕਿ ਪਿੰਡ ਵਾਸੀਆਂ ਵੱਲੋਂ ਗੱਲ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਇਸ ਚੀਜ਼ ਦਾ ਕਾਰਨ ਮਾਈਨਿੰਗ ਦੱਸਿਆ ਜਾ ਰਿਹਾ ਹੈ, ਤਾਂ ਇਹ ਕੁਰੀਤੀਆਂ ਜਿਹੜੀਆਂ ਕਿ ਕਦੋਂ ਬੰਦ ਹੋਣਗੀਆਂ? ਕਿਉਂਕਿ ਮਾਈਨਿੰਗ ਵਾਲੇ ਤਾਂ ਆ ਕੇ ਰੇਤਾ ਲੈ ਜਾਂਦੇ ਨੇ, ਪੈਸੇ ਕਮਾ ਲੈਂਦੇ ਨੇ, ਸਮੱਸਿਆ ਨਾਲ ਤਾਂ ਪਿੰਡ ਵਾਲੇ ਜੂਝ ਰਹੇ ਨੇ।
ਇੱਥੇ ਮੇਰਾ ਖਿਆਲ ਜਿਹੜੀ ਮਾਈਨਿੰਗ ਪਹਿਲਾਂ ਜਦੋਂ ਖੱਡ ਆਕਸ਼ਨ ਸੀ ਜਾਂ ਜੋ ਵੀ ਸਰਕਾਰ ਨੇ ਕੀਤਾ ਸੀ, 4-5 ਫੁੱਟ ਦੀ ਹੁੰਦੀ ਹੈ, ਤੇ ਇੱਥੇ 50-50 ਫੁੱਟ ਡੂੰਘਾ ਪੱਟਿਆ ਹੋਇਆ। ਉਧਰੋਂ ਤੁਸੀਂ ਦੇਖਿਆ ਟਰੱਕ ਆਉਂਦੇ ਆ। ਇਹ ਜਿਹੜਾ ਪਿੰਡ ਹੈ ਸਦਾ ਕੱਟ ਹੀ ਹੋਇਆ ਰਿਹਾ, ਜਦੋਂ ਵੀ ਹੜ੍ਹ ਆਏ ਇਹ ਪਿੰਡ ਸ਼ਹਿਰ ਨਾਲੋਂ ਕੱਟ ਜਾਂਦਾ। ਅੱਜ ਤੁਸੀਂ ਦੇਖ ਰਹੇ ਹੋ, ਅੱਜ ਵੀ ਕੱਟ ਗਿਆ। ਇਹ ਪਿੰਡ ਬਹੁਤ ਵੱਡਾ ਪਿੰਡ ਹੈ ਮੇਰੇ ਹਲਕੇ ਦਾ, ਇਹ ਛੋਟਾ ਪਿੰਡ ਨਹੀਂ, ਬਹੁਤ ਵੱਡਾ ਪਿੰਡ ਹੈ, ਬੜਾ ਫੇਮਸ ਪਿੰਡ ਹੈ। ਪਰ ਅੱਜ ਜੋ ਪਿੰਡ ਦੇ ਹਾਲਾਤ ਆ ਦੇਖ ਕੇ ਬਹੁਤ, ਇਹ ਮੇਨ ਕਾਰਨ ਜੋ ਪਿੰਡ ਵਾਸੀ ਦੱਸਦੇ ਆ ਉਹ ਇਹੀ ਆ ਵੀ ਇਹ ਮਾਈਨਿੰਗ ਦਾ ਕਾਰਨ ਹੈ ਪਿੰਡ।
ਇਹਦੇ ਵੀ ਜਿੱਦਾਂ ਮਾਈਨਿੰਗ ਹੁੰਦੀ ਆ, ਇੱਕ ਪਾਸਾ ਉੱਚਾ ਹੋ ਜਾਂਦਾ, ਇੱਕ ਪਾਸਾ ਨੀਵਾਂ ਹੋ ਜਾਂਦਾ, ਪਾਣੀ ਜਿਹੜਾ ਨੀਵੇਂ ਪਾਸੇ ਨੂੰ ਰੁੱਖ ਕਰ ਜਾਂਦਾ, ਜਿਹਦੇ ਨਾਲ ਪਿੰਡ ਦਾ ਬਹੁਤ ਵੱਡਾ ਨੁਕਸਾਨ ਹੁੰਦਾ।
ਸਰ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਤਾਂ ਸਮੱਸਿਆ ਸੁਣਾਈ ਗਈ ਹੈ, ਹਾਲਾਂਕਿ ਇਹ ਸਭ ਤੋਂ ਜ਼ਿਆਦਾ ਡੈਮੇਜਡ ਪਾਰਟ ਹੈ ਅੱਜ ਦੀ ਬਾਰਿਸ਼ ਦਾ, ਪਰ ਐਮਐਲਏ ਸਾਹਿਬ ਵੀ ਜਿਹੜਾ ਕਿ ਵੈਸੇ ਤਾਂ ਲੋਕ ਕਹਿ ਰਹੇ ਨੇ ਕਿ ਪਹੁੰਚ ਜਾਂਦੇ ਨੇ, ਪਰ ਅੱਜ ਜਿਹੜੇ ਕਿ ਨਹੀਂ ਪਹੁੰਚੇ ਨੇ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਲੋਕਾਂ ਦੀ ਸਮੱਸਿਆ ਤਾਂ ਉਹਨਾਂ ਨੇ ਹੀ ਸੁਣਨੀ ਹੈ ਜੀ।
ਚਲੋ ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛਿਓ, ਅਸੀਂ ਤਾਂ ਲੋਕਾਂ ਨਾਲ ਜੁੜੇ ਹੋਏ ਹਾਂ। ਮੇਰਾ ਤਾਂ ਪਿੰਡ ਹੈ, ਮੈਂ ਤਾਂ ਆਉਣਾ ਜਾਂਦਾ ਹੀ ਰਹਿੰਦਾ, ਅਤੇ ਮੈਂ ਤਾਂ ਅੱਜ ਵੀ ਉਹਨਾਂ ਦੀ ਹਾਜ਼ਰ ਹਾਂ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਤਾਂ ਦੱਸੋ। ਜੋ ਵੀ ਵੈਸੇ ਪਿੰਡ ਬਹੁਤ ਵੱਡਾ ਪਿੰਡ ਹੈ, ਆਪ ਬਹੁਤ ਕੁਛ ਕਰਨਾ ਜਾਣਦੇ ਆ, ਇਹਨਾਂ ਨੇ ਆਪ ਵੀ ਬਹੁਤ ਕੰਮ ਕਰ ਲੈਣਾ, ਲੇਕਿਨ ਜੋ ਸਾਡਾ ਰੋਲ ਬਣਦਾ ਅਸੀਂ ਉਸ ਰੋਲ 'ਚ ਪਿੱਛੇ ਨਹੀਂ ਹਟਾਂਗੇ। ਮੈਂ ਇਹਨਾਂ ਨੂੰ ਪੁੱਛਿਆ ਹੈਗਾ, ਬਾਕੀ ਮੈਂ ਹੁਣੇ ਡਿਪਟੀ ਕਮਿਸ਼ਨਰ ਨਾਲ ਸਾਰਿਆਂ ਨਾਲ ਗੱਲ ਕਰਾਂਗਾ ਕਿ ਇਹਦਾ ਕੀ ਹੱਲ ਹੈ, ਵੀ ਹੁਣ ਪਿੰਡ ਵਾਸੀਆਂ ਨੂੰ ਕੱਲ੍ਹ ਨੂੰ ਬੱਚਿਆਂ ਨੇ ਕਿੱਦਾਂ ਸਕੂਲ ਜਾਣਾ, ਬੇਟੀਆਂ ਨੇ ਕੱਲ੍ਹ ਨੂੰ ਕਿੱਦਾਂ ਕਾਲਜ ਜਾਣਾ, ਕੋਈ ਐਕਟਿਵਾ ਦਾ ਰਸਤਾ ਨਹੀਂ, ਕੋਈ ਮੋਟਰਸਾਈਕਲ ਦਾ ਰਸਤਾ ਨਹੀਂ, ਕੋਈ ਕਾਰ ਦਾ ਰਸਤਾ ਨਹੀਂ। ਉਹਦੇ ਲਈ ਮੇਰੀ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹੀ ਮੰਗ ਰਹੇਗੀ ਵੀ ਜਲਦੀ ਤੋਂ ਜਲਦੀ ਇਹਦਾ ਸਭ ਤੋਂ ਪਹਿਲਾਂ ਪਿੰਡ ਨੂੰ ਜਿਹੜਾ ਰਸਤਾ ਪ੍ਰੋਵਾਈਡ ਕੀਤਾ ਜਾਵੇ ਕਿ ਰਸਤਾ ਆਉਣ ਜਾਣ ਦੀ ਦਿੱਕਤ ਨਾ ਹੋਵੇ ਔਰ ਜ਼ਰੂਰੀ ਵਸਤੂਆਂ ਖਾਣ ਪੀਣ ਦੀਆਂ ਪਿੰਡ 'ਚ ਕੋਈ ਦਿੱਕਤ ਨਾ ਆਵੇ। ਇਹਦੇ ਲਈ ਮੇਰੀ ਫਸਟ ਪ੍ਰੈਫਰੈਂਸ ਰਹੇਗੀ ਕਿ ਰਸਤਾ ਇਹਨਾਂ ਦਾ ਖੁੱਲ੍ਹੇ ਔਰ ਪਿੰਡ ਦੇ ਅੰਦਰ ਕਿਸੇ ਕਿਸਮ ਦੀ ਕੋਈ ਘਾਟ ਨਹੀਂ ਆਉਣੀ ਚਾਹੀਦੀ।
ਸਰ, ਤੁਸੀਂ ਵੀ ਲੰਬਾ ਸਮਾਂ ਸੱਤਾ ਦੇ ਵਿੱਚ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਰਹੇ ਹੋ ਤੇ ਇਹ ਸਮੱਸਿਆਵਾਂ ਆ ਰਹੀਆਂ ਨੇ, ਪਰ ਜਿਹੜਾ ਕਿ ਇਗਨੋਰੈਂਸ ਕਿਤੇ ਨਾ ਕਿਤੇ ਦਿਖਾਈ ਜਾਂਦੀ ਹੈ, ਕੀ ਕਾਰਨ ਮੰਨਦੇ ਹੋ ਜਾਂ ਕੀ ਕਹਿਣਾ ਚਾਹੋਗੇ ਇਸ ਚੀਜ਼ ਨੂੰ ਲੈ ਕੇ?
ਉਹ ਤਾਂ ਹੈ ਹੀ ਆ, ਤੁਹਾਡੇ ਸਾਹਮਣੇ ਪਿੰਡ ਸਾਰਾ ਬੋਲ ਰਿਹਾ, ਉਹ ਤਾਂ ਹੈ ਹੀ ਹੈ। ਇਹ ਜਿਹੜੇ ਲੋਕ ਆ ਇਹ ਹਟਦੇ ਨਹੀਂ। ਸਰਕਾਰ ਪਤਾ ਨਹੀਂ ਕਿੰਨੇ ਫੁੱਟ, 4 ਫੁੱਟ, 5 ਫੁੱਟ ਦਿੰਦੀ ਹੈ ਅਤੇ 50-50 ਫੁੱਟ ਮਿੱਟੀ ਪੱਟ ਦਿੰਦੇ ਨੇ। ਇੱਕ ਪਾਸਾ ਨੀਵਾਂ ਹੋ ਜਾਂਦਾ, ਇੱਕ ਪਾਸਾ ਉੱਚਾ ਹੋ ਜਾਂਦਾ। ਜਿਹੜਾ ਨੀਵਾਂ ਪਾਸਾ ਹੁੰਦਾ ਪਾਣੀ ਉੱਧਰ ਨੂੰ ਮਾਰ ਕਰ ਦਿੰਦਾ। ਅੱਜ ਤੁਸੀਂ ਦੇਖੋ ਸਾਰਾ ਪਿੰਡ ਇੱਥੇ ਆ ਕੇ ਖੜ੍ਹਾ, ਕਦੋਂ ਇਹਨਾਂ ਦੇ ਘਰ ਰੋਟੀ ਬਣੂਗੀ, ਕਦੋਂ ਇਹਨਾਂ ਨੂੰ ਫਿਕਰ ਹੈ ਵੀ ਕੱਲ੍ਹ ਨੂੰ ਬੱਚੇ ਕਿੱਦਾਂ ਜਾਣਗੇ। ਹੁਣ ਜਿਹੜੇ ਇਹ ਤਾਂ ਵਿਚਾਰੇ ਆ ਗਏ ਚੋਅ ਨੂੰ ਪਾਰ ਕਰਕੇ, ਜੇ ਰਾਤੀ ਫਿਰ ਮੀਂਹ ਆ ਗਿਆ ਜਾਂ ਫਿਰ ਜ਼ਿਆਦਾ ਮੀਂਹ ਆ ਗਿਆ ਤਾਂ ਕੋਈ ਸਾਧਨ ਤਾਂ ਹੈ ਨਹੀਂ, ਇੱਕ ਚਿੰਤਾ ਦਾ ਵਿਸ਼ਾ ਹੈ।
ਸੋ ਇਹ ਅਰੋੜਾ ਸਾਹਿਬ ਦੇ ਨਾਲ ਵੀ ਜਿਹੜੀ ਕਿ ਗੱਲਬਾਤ ਕੀਤੀ ਗਈ ਹੈ ਤਾਂ ਇਹ ਗੰਭੀਰ ਸਮੱਸਿਆ ਹੈ ਜਿਹੜੀ ਕਿ ਇਹਨਾਂ ਤੋਂ ਪਹਿਲਾਂ ਡਾਕਟਰ ਰਾਜਕੁਮਾਰ ਚੱਬੇਵਾਲ ਵੀ ਜਿਹੜੇ ਕਿ ਪਹੁੰਚੇ ਸੀ ਇੱਥੇ, ਤਾਂ ਹੁਣ ਅਰੋੜਾ ਸਾਹਿਬ ਵੀ ਜਾਇਜ਼ਾ ਲੈਣ ਪਹੁੰਚੇ ਨੇ। ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਮੀਦ ਜਿਹੜੀ ਕਿ ਜਤਾਈ ਜਾ ਰਹੀ ਹੈ ਕਿ ਜਲਦੀ ਇਸ ਸਮੱਸਿਆ ਦਾ ਹੱਲ ਕਰਵਾਇਆ ਜਾਵੇਗਾ ਤਾਂ ਇਹ ਲਿੰਕ ਰੋਡ ਹੈ, ਜਲਦ ਤੋਂ ਜਲਦ ਇਸ ਦੀ ਰਿਪੇਅਰ ਕਰਵਾਈ ਜਾਵੇਗੀ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਅਨਿਕੇਤ ਸ਼ਰਮਾ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।